ਸ੍ਰੀ ਵਾਰੇ ਬਦੂ ਸਾਹਿਬ ਜੀ ਸੋਰਠ ਮਹਲਾ 5 ਪ੍ਰਭ ਜੀ ਸਾਰ ਸਗਲਤ ਹੈ 라ਤੇ ਤੁਮਨੇ ਸੇ ਸੁਭ ਪਾਇਆ ਮਹਿਲਾ ਤੇ ਦੁੱਖ ਦੇਨ ਸੇ ਸੁਖ ਪਾਇਆ ਜਿਆਲ ਭੂਆ ਅਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਰਾਮ ਜੀ ਜੋ ਤੁਮ ਮੇਰੂ ਸਾਇ ਬਤਾਤਾ ਕਰ ਕਿਰਪਾ ਦਾ ਵਧੀਨ ਤੇ ਅੰਲਾ ਗੁਨਕਾਰ ਹੋ ਜਾ ਕਰਾਤਾ ਧੋਲੇ ਪਾਪਨੋਂ ਕਰਿ ਲਿਣਾ ਮਨ ਵਸਿਆ ਬਨਾਸੀ ਤਾ ਕੋ ਵਿਗਰਨਾ ਕਹੂ ਤਕ ਜੋ ਸਤਪੁਰ ਅਪਨ ਰਾਖੀ ਚਰਮਤਾ ਮਨ ਵਸੇ ਰਤੇ ਅੰਤਰ ਅਮਰਤ ਅਰਸ ਚਾਖੀ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਈਸ਼ ਪੁਜਾਈ ਨਾਨਕ ਦਾ ਮੂਰਨਾ ਪੈਰ ਰਖਾਈ ਤਾ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਈਸ਼ ਪੁਜਾਹੀ ਨਾਨਕ ਦਾਸ ਤਾ ਕਾ